ਪੰਜਾਬ ਐਗਰੇਰੀਅਨ ਸਟੇਟ ਹੈ, ਖੇਤੀ ਪ੍ਰਧਾਨ ਸੂਬਾ ਹੈ। ਖੇਤੀ ਵੀ ਨਾਲ ਨਾਲ ਚੱਲੂਗੀ, ਨਾਲ ਫੂਡ ਪ੍ਰੋਸੈਸਿੰਗ ਵੀ ਨਾਲ ਨਾਲ ਆਊਗੀ, ਨਾਲ ਇੰਡਸਟਰੀ ਵੀ ਨਾਲ ਨਾਲ ਤਰੱਕੀ ਕਰੇ, ਨਾਲ ਦੁਕਾਨਦਾਰ ਵੀ। ਦੇਖੋ, ਇਹ ਇੱਕ ਚੇਨ ਹੈ। ਖੇਤੀ ਵਧੀਆ ਹੋ ਜਾਊਗੀ ਤਾਂ ਬਾਜ਼ਾਰਾਂ 'ਚ ਰੌਣਕਾਂ ਆ ਜਾਂਦੀਆਂ, ਬਾਜ਼ਾਰ 'ਚ ਰੌਣਕ ਆ ਜਾਊਗੀ ਤਾਂ ਦੁਕਾਨਦਾਰ ਦੀ ਇਕਨੋਮੀ ਬਚੂਗੀ, ਦੁਕਾਨ ਆਪਣੀ ਵੱਡੀ ਕਰ ਲੂਗਾ, ਠੀਕ ਹੈ ਨਾ? ਇੱਕ ਚੇਨ ਹੈ। ਅੱਗੇ ਇੰਡਸਟਰੀ ਨੂੰ ਕੱਚਾ ਮਾਲ ਦੇਣ ਵਾਸਤੇ, ਹੋਰ ਆਊਟਸੋਰਸਿੰਗ ਵਾਸਤੇ ਬਹੁਤ ਸਾਰੀਆਂ ਜਿਹੜੀਆਂ ਇੰਡਸਟਰੀ ਉਹ ਚੱਲ ਪੈਂਦਾ ਕੰਮ ਹਰੇਕ ਦਾ। ਡੇਢ ਸੌ ਮਣ ਦਾਣੇ ਪੈਦਾ ਕਰ ਦਿੰਦੀ ਹੈ ਜੀ ਸਾਡੀ ਧਰਤੀ ਇੱਕ ਸਾਲ 'ਚ, ਨੱਬੇ ਮਣ ਝੋਨਾ, ਸੱਠ ਮਣ ਕਣਕ। ਦੁਨੀਆ ਦੀ ਕੋਈ ਧਰਤੀ ਡੇਢ ਸੌ ਮਣ ਦਾਣੇ ਨਹੀਂ ਪੈਦਾ ਕਰਦੀ। ਮੈਂ ਸਾਰੀ ਦੁਨੀਆ ਘੁੰਮੀ, ਛੇ ਛੇ ਮਹੀਨੇ ਤਾਂ ਬਰਫ਼ ਹੀ ਪਈ ਰਹਿੰਦੀ ਹੈ ਉੱਥੇ, ਫਿਰ ਕਿਤੇ ਬਰਾਨੀ ਬਰੂਨੀ ਜੀ ਬੀਜਦੇ ਆ। ਹੁਣ ਮੈਨੂੰ ਇਹ ਸਮਝ ਆਉਂਦੀ, ਜਿਹੜੇ ਵੀਹ ਪੱਚੀ ਮਣ ਵਾਲੇ ਨੇ ਉਹ ਮੌਜਾਂ ਕਰੀ ਜਾਂਦੇ ਨੇ, ਡੇਢ ਸੌ ਮਣ ਵਾਲੇ ਭੁੱਖੇ ਮਰੀ ਜਾਂਦੇ ਨੇ। ਕਿੱਥੇ ਕਿੱਥੇ ਕਮੀ ਰਹਿ ਗਈ? ਸਿਸਟਮ 'ਚ ਕਮੀ ਰਹਿ ਗਈ। ਕਿੱਥੇ ਕਿੱਥੇ ਕਮੀ ਰਹਿ ਗਈ? ਸਿਸਟਮ 'ਚ ਕਮੀ ਰਹਿ ਗਈ। ਆਪਾਂ ਸਿਸਟਮ ਨਹੀਂ ਪ੍ਰੋਪਰ ਤਰੀਕੇ ਨਾਲ ਡਿਸਿਪਲਿਨ 'ਚ ਬਣਾ ਸਕੇ। ਸਿਸਟਮ ਬਣੂਗਾ, ਤੁਹਾਨੂੰ ਪੁੱਛ ਕੇ ਬਣੂਗਾ, ਜਿਵੇਂ ਕਹੋਗੇ ਉਵੇਂ ਚੱਲੂਗਾ। ਪੋਲੂਸ਼ਨ ਬੋਰਡ ਇੱਕ ਐਸਾ ਬੋਰਡ ਹੈ, ਵੈਸੇ ਤਾਂ ਪੋਲੂਸ਼ਨ ਬੋਰਡ ਦਾ ਨਾਂ ਰੱਖਿਆ ਹੈ, ਨਾਮ ਇਹਦਾ ਐਂਟੀ ਪੋਲੂਸ਼ਨ ਬੋਰਡ ਹੋਣਾ ਚਾਹੀਦਾ ਹੈ, ਕਿਉਂਕਿ ਪੋਲੂਸ਼ਨ ਤਾਂ ਪਹਿਲਾਂ ਹੀ ਬਹੁਤ ਹੈ ਜੀ, ਤੇ ਜਿਹਦੀ ਪਰਮਿਸ਼ਨ ਲੈਣੀ ਬੜੀ ਮੁਸ਼ਕਲ, ਬੜਾ ਪੰਗਾ। ਮਤਲਬ ਮੈਂ ਤਾਂ ਜਾਣਦਾ ਬਹੁਤ ਸਾਰਿਆਂ ਨੂੰ ਵੀ ਪੋਲੂਸ਼ਨ ਬੋਰਡ ਵਾਲੇ ਨਹੀਂ ਮੰਨਦੇ ਓਏ, ਬਾਕੀ ਸਾਰੇ ਮੰਨ ਗਏ, ਹਨਾ। ਤੇ ਉਹਦੇ ਵਾਸਤੇ ਅਸੀਂ ਇਹ ਨਹੀਂ ਕਹਿੰਦੇ ਕਿ ਕੋਈ ਮਹਿਕਮੇ 'ਚ ਚੰਗੇ ਬੰਦੇ ਪੰਜੇ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ। ਕਈ ਬੰਦੇ ਇਹੋ ਜਿਹੇ ਹੁੰਦੇ ਵੀ ਸੀ ਕਿ ਕੰਮ ਰੋਕ ਕੇ ਤਾਂ ਕਿ ਥੋੜ੍ਹਾ ਜਿਹਾ ਕਰਪਸ਼ਨ ਵਾਸਤੇ ਜਗ੍ਹਾ ਜੀ ਬਣ ਜੇ, ਬੰਦਾ ਔਖਾ ਜਿਹਾ ਹੋ ਜੇ, ਪਰ ਯਾਰ ਮੱਥਾ ਡੰਮੋ ਇਹਦਾ, ਯਾਰ ਹੁਣ ਕੀ ਕਰੀਏ, ਰੋਜ਼ ਬੁੱਧਵਾਰ ਰੋਜ਼ ਵੀਰਵਾਰ। ਸੋ ਉਹ ਬੁੱਧਵਾਰ ਵੀਰਵਾਰ ਖਤਮ ਹੋ ਜਾਣਗੇ ਹੁਣ, ਤੇ ਤੁਹਾਨੂੰ ਅਸੀਂ ਆਥੋਰਾਈਜ਼ ਕਰਾਂਗੇ ਕਿ ਤੁਸੀਂ ਜਿਹੜਾ ਇਸ ਪਾਲਿਸੀ ਦੇ ਅੰਡਰ ਪਰਮਿਟ ਕਰ ਸਕਦੇ ਹੋ ਕਿਸੇ ਵੀ ਇੰਡਸਟਰੀ ਨੂੰ। ਇੰਡਸਟਰੀ ਲੱਗ ਜੂਗੀ, ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਕੰਮ ਮਿਲ ਜੂਗਾ, ਕੰਮ ਮਿਲ ਜੂਗਾ, ਉਹਨਾਂ ਦੀ ਕਬੀਲਦਾਰੀ ਚੱਲ ਪਊਗੀ, ਸੀਨੀਅਰਟੀ ਵੱਧ ਜੂਗੀ, ਪਹਿਲਾਂ ਕੰਮ ਮਿਲ ਜੂਗਾ। ਸੋ ਇਸ ਕੰਮ ਵਾਸਤੇ ਅੱਜ ਮੈਂ ਮੈਡਮ ਰੀਨਾ ਗੁਪਤਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜੋ ਇੰਡਸਟਰੀ ਵਾਸਤੇ, ਕਿਉਂਕਿ ਇੰਡਸਟਰੀ ਤੋਂ ਹੀ ਅਸੀਂ ਸੁਝਾਅ ਲਏ ਨੇ ਸਾਰੇ, ਬਹੁਤ ਸਾਰੇ ਇੰਡਸਟਰੀਸਟ ਬੈਠੇ ਨੇ, ਇੰਡਸਟਰੀ ਤੋਂ ਅਸੀਂ ਪੁੱਛਿਆ ਵੀ ਕੀ ਕਰੀਏ, ਉਹ ਕਹਿੰਦੇ ਜੀ ਬਸ ਆਹ ਸਾਡਾ ਜਿਹੜਾ ਹੱਲ ਕਰ ਦਿਓ ਵੀ ਸਾਨੂੰ ਪੋਲੂਸ਼ਨ ਬੋਰਡ ਦਾ ਜਿਹੜਾ ਪਰਮਿਸ਼ਨ ਹੈ ਉਹ ਕਿਤੇ ਨਾ ਕਿਸੇ ਹੋਰ ਤਰੀਕੇ ਨਾਲ ਉਹਨਾਂ ਨੇ ਸੁਝਾਅ ਦਿੱਤੇ ਨੇ ਤੇ ਅਸੀਂ ਲਾਗੂ ਕਰਤੇ। ਸਰਕਾਰਾਂ ਦਾ ਕੰਮ ਹੀ ਇਹ ਹੁੰਦਾ, ਜਿਵੇਂ ਜਿਵੇਂ ਲੋਕ ਕਹਿਣ ਉਵੇਂ ਸਰਕਾਰਾਂ ਨੂੰ ਚੱਲਣਾ ਪੈਂਦਾ ਔਰ ਚੱਲਣਾ ਚਾਹੀਦਾ ਵੀ, ਕਿਉਂਕਿ ਸਰਕਾਰਾਂ ਲੋਕਾਂ ਨੇ ਚੁਣੀਆਂ ਨੇ। ਸਰਕਾਰਾਂ ਤੰਗ ਕਰਨ ਵਾਸਤੇ ਜਾਂ ਸਰਕਾਰਾਂ ਕੋਈ ਮੁਸ਼ਕਲਾਂ ਪੈਦਾ ਕਰਨ ਵਾਸਤੇ ਨਹੀਂ ਬਣਦੀਆਂ। ਸਰਕਾਰਾਂ ਹਮੇਸ਼ਾ ਸਹੂਲਤਾਂ ਦੇਣ ਵਾਸਤੇ ਔਰ ਲੋਕਾਂ ਦੀ ਤਰੱਕੀ, ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣ ਵਾਸਤੇ ਬਣਦੀਆਂ। ਸੋ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਇਸ ਗੱਲ ਮੌਕੇ ਤੇ ਕਿ ਤੁਸੀਂ ਅੱਜ ਇੰਨੀ ਭਾਰੀ ਗਿਣਤੀ 'ਚ ਇੱਥੇ ਪਹੁੰਚੇ ਹੋ ਔਰ ਇੰਡਸਟਰੀ ਵਾਸਤੇ ਅੱਜ ਇੱਕ ਇਤਿਹਾਸਕ ਦਿਨ ਹੈ ਕਿ ਹੋਰ ਸੌਖਾ ਹੋ ਜਾਊਗਾ ਕੰਮ ਕਰਨਾ। ਕਈ ਵਾਰੀ ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਜਿਹੜੀਆਂ ਸੀਗੀਆਂ ਉਹ ਮੁਸ਼ਕਲ ਕਰ ਪੈਦਾ ਕਰਦੀਆਂ ਸੀਗੀਆਂ, ਮੁਸ਼ਕਲਾਂ ਪੈਦਾ ਕਰਦੀਆਂ ਸੀ, ਤਾਂ ਉਹਦੇ ਚੋਂ ਜਾਂ ਤਾਂ ਇੰਡਸਟਰੀਲਿਸਟ ਫਿਰ ਇੱਧਰ ਉੱਧਰ ਚਲਾ ਜਾਂਦਾ ਸੀ, ਮੱਧ ਪ੍ਰਦੇਸ਼ ਚਲੇ ਗਏ, ਰਾਜਸਥਾਨ ਚਲੇ ਗਏ, ਬਦੀ ਚਲੇ ਗਏ, ਜੰਮੂ ਕਸ਼ਮੀਰ ਚਲੇ ਗਏ, ਜਾਂ ਫਿਰ ਆਪਣਾ ਆਈਡੀਆ ਹੀ ਛੱਡ ਦਿੰਦਾ ਸੀ ਵੀ ਛੱਡੋ ਪਰੇ ਯਾਰ, ਇਹਦੇ ਨਾਲ ਤਾਂ ਕੋਈ ਹੋਰ ਕੰਮ ਕਰ ਲੈਂਦੇ ਫਿਰ। ਸੋ ਉਹ ਨਹੀਂ ਅਸੀਂ ਹੋਣ ਦੇਣਾ, ਕਿਉਂਕਿ ਪੰਜਾਬ ਐਗਰੇਰੀਅਨ ਸਟੇਟ ਹੈ, ਖੇਤੀ ਪ੍ਰਧਾਨ ਸੂਬਾ ਹੈ। ਖੇਤੀ ਵੀ ਨਾਲ ਨਾਲ ਚੱਲੂਗੀ, ਨਾਲ ਫੂਡ ਪ੍ਰੋਸੈਸਿੰਗ ਵੀ ਨਾਲ ਨਾਲ ਆਊਗੀ, ਨਾਲ ਇੰਡਸਟਰੀ ਵੀ ਨਾਲ ਨਾਲ ਤਰੱਕੀ ਕਰੇ, ਨਾਲ ਦੁਕਾਨਦਾਰ ਵੀ। ਦੇਖੋ ਇਹ ਇੱਕ ਚੇਨ ਹੈ, ਖੇਤੀ ਵਧੀਆ ਹੋ ਜਾਊਗੀ ਤਾਂ ਬਾਜ਼ਾਰਾਂ 'ਚ ਰੌਣਕਾਂ ਆ ਜਾਂਦੀਆਂ, ਬਾਜ਼ਾਰ 'ਚ ਰੌਣਕ ਆ ਜਾਊਗੀ ਤਾਂ ਦੁਕਾਨਦਾਰ ਦੀ ਇਕਨੋਮੀ ਬਚੂਗੀ, ਦੁਕਾਨ ਆਪਣੀ ਵੱਡੀ ਕਰ ਲੂਗਾ, ਠੀਕ ਹੈ ਨਾ। ਇੱਕ ਚੇਨ ਹੈ। ਅੱਗੇ ਇੰਡਸਟਰੀ ਨੂੰ ਕੱਚਾ ਮਾਲ ਦੇਣ ਵਾਸਤੇ, ਹੋਰ ਆਊਟਸੋਰਸਿੰਗ ਵਾਸਤੇ ਬਹੁਤ ਸਾਰੀਆਂ ਜਿਹੜੀਆਂ ਇੰਡਸਟਰੀ ਹੈ ਉਹ ਚੱਲ ਪੈਂਦਾ ਕੰਮ ਹਰੇਕ ਦਾ। ਸੋ ਅਸੀਂ ਚਾਹੁੰਦੇ ਹਾਂ ਕਿ ਹਰ ਘਰ ਵਸੇ, ਹਰ ਚੁੱਲ੍ਹਾ ਜਿਹੜਾ ਉਹ 'ਚ ਅੱਗ ਹੋਵੇ ਤੇ ਹਰ ਰੋਜ਼ ਪੰਜਾਬੀ ਜਿਹੜੇ ਨੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਦਿੱਤਾ ਹੋਇਆ ਪ੍ਰਵਚਨ ਉਹਨੂੰ ਪੂਰਾ ਕਰਕੇ ਅਸੀਂ, ਕਿਉਂਕਿ ਇਹ ਪੰਜਾਬ ਦੀ ਧਰਤੀ ਹੈ, ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ ਜੀ। ਇਹ ਇੰਨੀ ਬਰਕਤ ਵਾਲੀ ਧਰਤੀ ਹੈ, ਇਸ ਧਰਤੀ ਨੂੰ ਬਰਕਤ ਹੈ ਸ਼ਹੀਦਾਂ ਦੀ, ਗੁਰੂਆਂ ਦੀ, ਪੀਰਾਂ ਦੀ, ਸ਼ਹੀਦਾਂ ਦੀ, ਫਕੀਰਾਂ ਦੀ। ਸੋ ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ। ਤੇ ਮੇਰੇ ਕੁਝ ਦੋਸਤ ਪੰਜਾਬ ਆਉਂਦੇ ਰਹਿੰਦੇ ਆ, ਉਹ ਕਹਿੰਦੇ ਯਾਰ ਪੰਜਾਬ 'ਚ ਇੱਕ ਪੰਗਾ ਬਸ ਵੀ ਜੇ ਦਸ ਕੁ ਦਿਨ ਰਹਿ ਜਾਈਏ ਨਾ, ਪੰਜ ਕਿਲੋ ਭਾਰ ਵੱਧ ਜਾਂਦਾ, ਕਿਉਂਕਿ ਸਾਗ ਸੂਗ ਵੇਲੇ ਆਉਂਦੇ ਆ ਉਹ। ਸਾਗ ਤੁਹਾਨੂੰ ਪਤਾ ਹੀ ਹੈ, ਫਿਰ ਨਾਲ ਮੱਕੀ ਦੀ ਰੋਟੀ ਹੈ, ਨਾਲ ਇੰਨਾ ਮੱਖਣ ਹੈ, ਹਨਾ। ਉਹ ਤਾਂ ਬਾਅਦ 'ਚ ਜਾ ਕੇ ਕੈਲਰੀਆਂ ਕੁਲਰੀਆਂ ਚੈੱਕ ਕਰਦੇ ਆ, ਆਪਣੇ ਤਾਂ ਕੈਲਰੀ ਚੈੱਕ ਹੀ ਨਹੀਂ ਕਰਦੇ ਕਿਸੇ ਚੀਜ਼ ਦੀ। ਸੋ ਇਸ ਕਰਕੇ ਆਪਾਂ ਨੂੰ ਹੱਸਦੇ, ਖੇਡਦੇ, ਨੱਚਦੇ, ਟੱਪਦੇ, ਕੁਸ਼ਤੀਆਂ, ਛਿੰਝਾਂ, ਕਬੱਡੀਆਂ ਤੇ ਭੱਜਦੇ ਦੌੜਦੇ, ਹਾਕੀਆਂ, ਫੁੱਟਬਾਲਾਂ ਖੇਡਦੇ ਪੰਜਾਬ ਵਜੋਂ ਜਾਣਿਆ ਜਾਂਦਾ। ਤੇ ਉਹਦੇ ਵਿੱਚ ਤੁਸੀਂ ਵੀ ਆਪਣਾ ਜਿੰਨਾ ਯੋਗਦਾਨ ਪਾ ਸਕਦੇ ਹੋ, ਮੁੰਡੇ ਕੁੜੀਆਂ ਨੂੰ ਕੰਮ ਦਿਓ ਤਾਂ ਕਿ ਬ੍ਰੇਨ ਡਰੇਨ ਜਿਹੜਾ ਹੋ ਰਿਹਾ ਹੈ, ਦਿਮਾਗ ਬਾਹਰ ਜਾ ਰਹੇ ਨੇ, ਉਹ ਰੁਕੇ। ਬਹੁਤ ਬਹੁਤ ਰੁਕ ਵੀ ਗਿਆ, ਰਿਵਰਸ ਮਾਈਗ੍ਰੇਸ਼ਨ ਵੀ ਸ਼ੁਰੂ ਹੋ ਗਈ, ਬਹੁਤ ਸਾਰੇ ਲੋਕ ਵਾਪਸ ਵੀ ਆਉਣ ਲੱਗ ਗਏ ਕਿ ਇੱਥੇ ਕੰਮ ਕਰਦੇ ਆ, ਹੁਣ ਇੱਥੇ ਮਾਹੌਲ ਠੀਕ ਹੋ ਗਿਆ। ਅਦਰਵਾਈਜ਼ ਇਹ ਵਧੀਆ ਤਾਂ ਕੋਈ ਧਰਤੀ ਹੈ ਨਹੀਂ। ਡੇਢ ਸੌ ਮਣ ਦਾਣੇ ਪੈਦਾ ਕਰ ਦਿੰਦੀ ਹੈ ਜੀ ਸਾਡੀ ਧਰਤੀ ਇੱਕ ਸਾਲ 'ਚ, ਨੱਬੇ ਮਣ ਝੋਨਾ, ਸੱਠ ਮਣ ਕਣਕ। ਦੁਨੀਆ ਦੀ ਕੋਈ ਧਰਤੀ ਡੇਢ ਸੌ ਮਣ ਦਾਣੇ ਨਹੀਂ ਪੈਦਾ ਕਰਦੀ। ਮੈਂ ਸਾਰੀ ਦੁਨੀਆ ਘੁੰਮੀ ਹੈ, ਛੇ ਛੇ ਮਹੀਨੇ ਤਾਂ ਬਰਫ਼ ਹੀ ਪਈ ਰਹਿੰਦੀ ਹੈ ਉੱਥੇ, ਫਿਰ ਕਿਤੇ ਬਰਾਨੀ ਬਰੂਨੀ ਜੀ ਬੀਜਦੇ ਆ। ਹੁਣ ਮੈਨੂੰ ਇਹ ਸਮਝ ਆਉਂਦੀ, ਜਿਹੜੇ ਵੀਹ ਪੱਚੀ ਮਣ ਵਾਲੇ ਨੇ ਉਹ ਮੌਜਾਂ ਕਰੀ ਜਾਂਦੇ ਨੇ, ਡੇਢ ਸੌ ਮਣ ਵਾਲੇ ਭੁੱਖੇ ਮਰੀ ਜਾਂਦੇ ਨੇ। ਕਿੱਥੇ ਕਿੱਥੇ ਕਮੀ ਰਹਿ ਗਈ? ਸਿਸਟਮ 'ਚ ਕਮੀ ਰਹਿ ਗਈ। ਆਪਾਂ ਸਿਸਟਮ ਨਹੀਂ ਪ੍ਰੋਪਰ ਤਰੀਕੇ ਨਾਲ ਡਿਸਿਪਲਨ ਬਣਾ ਸਕੇ। ਸਿਸਟਮ ਬਣੂਗਾ, ਤੁਹਾਨੂੰ ਪੁੱਛ ਕੇ ਬਣੂਗਾ, ਜਿਵੇਂ ਕਹੋਗੇ ਉਵੇਂ ਚੱਲੂਗਾ। ਸਰਕਾਰ ਤੁਹਾਡੀ ਹੈ, ਸਰ ਮੇਰਾ ਤਾਂ ਨਾਂ ਹੀ ਲੱਗਦਾ ਜੀ। ਉਹ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੈ, ਮੇਰਾ ਤਾਂ ਨਾਂ ਹੀ ਲੱਗਦਾ, ਸਰਕਾਰ ਤੁਹਾਡੀ ਹੈ, ਜਿਵੇਂ ਕਹੋਗੇ ਸਰਕਾਰ ਉਵੇਂ ਜਿਵੇਂ ਚੱਲੂਗੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।